ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬੜਾ ਖੂਬਸੂਰਤ ਪੰਜ ਕਲਿਆਣਾ ਮਾਰਵਾੜੀ ਘੋੜਾ ਦਿਖਾਉਣਾਗਾ, ਰਤਨਾਕਰ ਬਲੱਡ ਲਾਈਨ ਦਾ ਰਾਜ ਰਤਨ। ਰਾਜ ਰਤਨ ਘੋੜਾ ਬਾਈ ਵਰਗਿਆਂ ਨੇ ਕਰਨਾਗਾ ਸੇਲ ਦੋਸਤੋ। ਬਣਤਰਾਂ ਦਾ ਬੜਾ ਜ਼ਿਆਦਾ ਚੰਗਾ ਗਾ। ਇਹ ਰਤਨਾਕਰ ਘੋੜੇ ਦਾ ਪੜਪੋਤਾ, ਰਾਜ ਘੋੜੇ ਦਾ ਪੋਤਾ ਤੇ ਰਵੀ ਘੋੜੇ ਦਾ ਬੱਚਾ ਗਾ। ਖੜਨੀ ਕਰਨੀ ਬਹੁਤ ਜ਼ਿਆਦਾ ਚੰਗੀ ਆ ਘੋੜੇ ਦੀ, ਆਪਦੇ ਆਪ ਨੂੰ ਸ਼ੋਅ ਬਹੁਤ ਕਰਦਾ। ਮੱਥੇ ਪ੍ਰੋਪਰ ਸੋਹਣਾ ਬਲੇਜ ਆ, ਕੰਨ ਬਹੁਤ ਜ਼ਿਆਦਾ ਛੋਟਾ। ਸੋ ਰਵੀ ਘੋੜੇ ਦਾ ਬੱਚਾ ਇਹ, ਜਿਹੜਾ ਪਿੱਛੇ ਜੇ ਘੋੜਾ ਬਾਈ ਲਾਡੀ ਰਣੀ ਵਾਲੇ ਦੇ ਕੋਲੇ ਆ ਗਿਆ ਆਪਣੇ ਪੰਜਾਬ, ਉਸੇ ਘੋੜੇ ਦਾ ਬੱਚਾ ਦੋਸਤੋ ਇਹ। ਇਸ ਘੋੜੇ ਦੇ ਵੀ ਰਿਜ਼ਲਟ ਬਹੁਤ ਚੰਗੇ ਆਏ ਵੇ ਆ। ਇਹ ਰਾਜੂ ਜੀ ਦੇਸਾਈ ਦੇ ਫਾਰਮ ਦੇ ਉੱਤੇ ਬਰੀਡ ਹੋਇਆ ਘੋੜਾ, ਉੱਥੇ ਹੀ ਇਹਦਾ ਜਨਮ ਹੋਇਆ। ਮਾਰਵਾੜੀ ਘੋੜਿਆਂ ਦੇ ਵਿੱਚ, ਸ਼ੋਆਂ ਦੇ ਵਿੱਚ ਜਿਹੜੀ ਗੱਲਬਾਤ ਦੇਖੀ ਜਾਂਦੀ ਆ, ਜਿਹੜੀ ਕਨਫਰਮੇਸ਼ਨ ਨੂੰ ਨੋਟ ਕੀਤਾ ਜਾਂਦਾ, ਜਿਹੜੇ ਪੁਆਇੰਟ ਦੇਖੇ ਜਾਂਦੇ ਆ, ਉਹ ਸਾਰੀ ਕਨਫਰਮੇਸ਼ਨ ਦੀਆਂ ਸ਼ਰਤਾਂ ਇਹ ਘੋੜਾ ਪੂਰੀਆਂ ਕਰਦਾ ਗਾ, ਜਿਨ੍ਹਾਂ ਕਰਕੇ, ਜਿਨ੍ਹਾਂ ਨੂੰ ਦੇਖ ਕੇ ਇੱਕ ਪ੍ਰੋਪਰ ਮਾਰਵਾੜੀ ਘੋੜਾ ਬਣਦਾ ਗਾ ਦੋਸਤੋ, ਜਾਂ ਕਹਿ ਲਓ ਵੀ ਜਿਨ੍ਹਾਂ ਕਰਕੇ ਇਹ ਘੋੜਿਆਂ ਦੀ ਪਛਾਣ ਬਣੀ, ਉਹ ਸਾਰੀ ਗੱਲਬਾਤ ਇਸ ਰਾਜ ਰਤਨ ਘੋੜੇ ਦੇ ਵਿੱਚ ਆ। ਉਮਰ ਤਕਰੀਬਨ ਘੋੜੇ ਦੀ 6 ਕੁ ਸਾਲ ਆ ਤੇ ਕੱਦ 61 ਇੰਚ ਆ। ਬਣਤਰਾਂ ਤੁਸੀਂ ਦੇਖੋ, ਬਣ ਬਣ ਕੇ ਖੜਦਾ। ਇਸ ਘੋੜੇ ਦੀ ਵੀਡੀਓ ਕਰਨ ਲੱਗੇ ਨੂੰ ਸਾਨੂੰ ਮਸਾਂ ਹੀ 10 ਕੁ ਮਿੰਟ ਲੱਗੇ ਹੋਣੇ ਆ ਤੇ ਸਾਰੇ ਹੀ ਇਹਨੇ ਪੋਜ ਗਹਿ ਗੱਡਵੇਂ ਦਿੱਤੇ, ਸਾਨੂੰ ਖੜਾਉਣ ਦੀ ਲੋੜ ਨਹੀਂ ਪਈ। ਤੁਸੀਂ ਆਪ ਹੀ ਸੋਚੋ ਵੀ ਘੋੜੇ ਦੀ ਖੜਨੀ ਕਰਨੀ ਕਿੰਨੀ ਕਮਾਲ ਹੋਊਗੀ। ਐ ਮੂਰਤ ਬਣ ਕੇ ਖੜ ਜਾਂਦਾ ਸੀ, ਪਤਾ ਹੀ ਨਹੀਂ ਸੀ ਲੱਗਦਾ। ਦੂਰੋਂ ਦੇਖਣ ਵਾਲੇ ਨੂੰ ਐ ਲੱਗਦਾ ਸੀ ਵੀ ਜਿਵੇਂ ਯਾਰ ਕੋਈ ਸਟੈਚੂ ਬਣਾ ਕੇ ਖੜਾਇਆ ਪਿਆ ਹੁੰਦਾ। ਧੌਣ ਦਾ ਕੁੰਡ ਦੇਖੋ, ਗਰਦਨ ਦਾ, ਫੇਸ ਬਿਊਟੀ ਦੇਖੋ, ਪੁੱਠਾ ਦੇਖੋ ਇਹਦਾ, ਚਾਲ ਢਾਲ ਸਾਰੀ ਇਹਦੀ ਨੋਟ ਕਰੋ। ਖਿੱਚਦਾ ਗਾ ਇਹ ਆਪਦੇ ਬੰਨੀ ਘੋੜਾ। ਇਹਨੇ ਘੋੜੇ ਨੇ ਵਛੇਰੀਆਂ ਬਹੁਤ ਜ਼ਿਆਦਾ ਚੰਗੀਆਂ ਦਿੱਤੀਆਂ ਨੇ, ਜ਼ਿਆਦਾ ਇਹਦੀਆਂ ਵਛੇਰੀਆਂ ਹੀ ਆਈਆਂ ਨੇ। ਸੋ ਐਡਰੈਸ ਕਰ ਲਓ ਨੋਟ, ਨਿਊ ਚੰਡੀਗੜ੍ਹ ਦੇ ਨੇੜੇ ਇੱਕ ਛੋਟਾ ਜਿਹਾ ਪਿੰਡ ਪੈਂਦਾ ਗਾ ਕਰਤਾਰਪੁਰ। ਕਰਤਾਰਪੁਰ ਪਿੰਡ ਬਾਈ ਗੁਰਜੀਤ ਦੇ ਕੋਲੇ ਆ ਇਹ ਘੋੜਾ। ਨੰਬਰ ਬਾਈ ਗੁਰਜੀਤ ਦਾ ਨੋਟ ਕਰ ਲਓ, 81958 52835। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਕੋਈ ਵੀ ਗੱਲਬਾਤ ਘੋੜੇ ਬਾਰੇ ਪੁੱਛ ਸਕਦੇ ਹੋ। ਸ਼ੋਆਂ ਦੇ ਵਿੱਚ ਲੱਗਣ ਵਾਲਾ ਘੋੜਾ ਗਾ, ਰਿੰਗਾਂ ਦੇ ਵਿੱਚ ਲੱਗਣ ਵਾਲਾ। ਸੋ ਇਸ ਘੋੜੇ ਨੂੰ ਤਕਰੀਬਨ ਬਹੁਤੇ ਭਰਾ ਤਾਂ ਜਾਣਦੇ ਹੀ ਆ, ਤੇ ਫੋਨ ਲਾ ਲਿਓ ਜਿਹਨੇ ਚੰਗਾ ਮਾਰਵਾੜੀ ਘੋੜਾ ਚੰਗੇ ਕੱਟ ਪੁਆਇੰਟ ਦਾ ਖਰੀਦਣਾ ਹੋਇਆ। ਵੀਡੀਓ ਦੇ ਲਾਸਟ ਦੇ ਵਿੱਚ ਇਸੇ ਘੋੜੇ ਦੀ ਆਪਾਂ ਵਛੇਰੇ ਦੀ ਤੁਹਾਨੂੰ ਫੋਟੋ ਦਿਖਾਵਾਂਗੇ, ਐਂਡ ਤੱਕ ਜ਼ਰੂਰ ਦੇਖਿਓ ਵੀਡੀਓ। ਉਹ ਇਸੇ ਘੋੜੇ ਦਾ ਬੱਚਾ ਗਾ, ਉਹ ਵੀ ਬਾਈ ਦੇ ਕੋਲੇ ਹੀ ਆ।
ਉਹ ਵਛੇਰਾ ਨਾ ਬਾਈ ਦੇ ਕੋਲੇ ਹੀ ਤਿਆਰ ਹੋ ਰਿਹਾ ਗਾ, ਇਸੇ ਘੋੜੇ ਦਾ, ਗੁਰਜੀਤ ਦੇ ਕੋਲੇ, ਉਹ ਵੀ ਪੰਜ ਕਲਿਆਣਾ ਹੀ ਆ। ਸੋ ਘੋੜਾ ਆਪਦੇ ਰਿਜ਼ਲਟਾਂ ਦੇ ਵਿੱਚ ਮਾਰਕਿੰਗ ਵੀ ਬਹੁਤ ਜ਼ਿਆਦਾ ਚੰਗੀ ਦੇ ਰਿਹਾ, ਬਾਕੀ ਰੰਗ ਬੜਾ ਪੱਕਾ, ਕੋਈ ਐ ਨਹੀਂ ਹੈਗਾ ਵੀ ਇਹਦੇ ਪਿੰਡੇ ਦੇ ਵਿੱਚ ਚਿੱਟੇ ਜੇ ਵਾਲ ਝਾਕਣਗੇ। ਜਮਾਂ ਐਨ ਸ਼ਾਹ ਕਾਲਾ, ਜੈਡ ਬਲੈਕ ਕਾਲਾ ਰੰਗ ਆ ਇਹਦੇ, ਕਿਤੇ ਵੀ ਚਿੱਟਾ ਵਾਲ ਮਾਰਕਿੰਗ ਤੋਂ ਬਿਨਾਂ ਹੋਰ ਕਿਤੇ ਹੈ ਨਹੀਂ। ਸੋ ਐਡਰੈਸ ਨੋਟ ਕਰ ਲਓ, ਤੁਹਾਨੂੰ ਮੈਂ ਦੱਸਤਾ, ਬਾਈ ਗੁਰਜੀਤ ਨੂੰ ਫੋਨ ਲਾ ਲਿਓ। ਤੇ ਅੱਗੇ ਤੁਹਾਨੂੰ ਮੈਂ ਵਛੇਰਾ ਦਿਖਾਉਣਾ ਇਹਦਾ ਆਹ।